ਜਦੋਂ ਇਹ ਤੇਰੀ ਜਦੋਂ ਤੇਰੀ ਦੋਹਤੀ ਨੂੰ ਨਾ ਅਸੀਂ ਉੱਥੋਂ ਲੈ ਕੇ ਆਉਂਦੇ ਸੀਗੇ ਏਅਰਪੋਰਟ ਤੋਂ, ਕਹਿੰਦੀ ਮੌਮ ਵੇਅਰ ਦਿਸ ਟਿਸ਼ੂ ਪੇਪਰ?
ਉੱਚੀ ਦੇਣੀ।
ਉਹ ਕਹਿੰਦੀ ਕੋਈ ਨਹੀਂ ਆਈ ਲੈ ਲੈ। ਕਹਿੰਦੀ ਚੁੰਨੀ ਫੜ ਕੇ
ਆ ਚੁੰਨੀ ਨਾ ਖਰਾਬ
ਦੇ ਮੇਰੀ
ਮੈਂ
ਕਰਦੀ।
ਦੋਹਤੀ ਨੂੰ।
ਚੁੱਪ, ਮੈਂ ਮੈਂ ਤੇ ਮੂੰਹ ਵਾਲੇ ਮੇਰੇ ਆ ਦੇਖ ਕਹਿੰਦੀ ਮਾਮਾ ਆ। ਮੈਂ ਕਿਹਾ ਮੇਰੀ ਗੱਲ ਸੁਣ, ਏਦਾਂ ਦੇ ਕੰਮ ਅਸੀਂ ਵੀ ਕਰੀਦੇ ਆ। ਦੇਖ ਤੁਹਾਡੇ ਯੂਕੇ 'ਚ ਕੱਢਦੇ ਆ ਸਾਊਂਡ ਵਾਲਾ ਚੂਹਾ, ਸਾਡੇ ਸਲਾਂਸਰ ਪਾਇਆ ਹੁੰਦਾ, ਉਂਗਲ ਦੀ ਵਰਤੋਂ ਕਰੋ, ਉਂਗਲ ਦੀ ਵਰਤੋਂ ਕਰਕੇ ਐ ਮਾਰੋ, ਪਤਾ ਹੀ ਨਹੀਂ ਲੱਗਦਾ ਨਾਲ ਦੇ ਬੰਦੇ ਨੂੰ ਵੀ ਚੂਹਾ ਕੱਢਿਆ ਹੋਵੇ।
ਆ ਰਾਜਵਿੰਦਰ,
ਮੇਰੇ ਗੱਲ ਸੁਣ, ਰਾਜਵਿੰਦਰ ਨੂੰ ਬਾਅਦ ਚ ਪੁੱਛਿਆ ਕਿ ਐ ਮਾਰੋ, ਪਤਾ ਹੀ ਨਾ ਲੱਗੇ ਨਾਲ ਬੈਠੇ ਬੰਦੇ ਨੂੰ। ਚੁੱਪ, ਪਤਾ ਪਤਾ ਹੀ ਨਾ ਲੱਗੇ ਨਾਲ ਦੇ ਬੰਦੇ ਨੂੰ ਕਿ ਚੂਹਾ ਲੈ।
ਰਾਜਵਿੰਦਰ ਨੇ ਇਹਨੂੰ ਸੁਨੇਹਾ ਭੇਜਿਆ ਆ ਵੀ ਇਹਨੂੰ ਕਹਿ ਹਟ ਜਾਏ ਕੰਮ ਕਰਨ।
ਫੇਰ ਬਾਅਦ ਚ ਦੇਖਿਆ ਵੀ ਉਹਦੇ ਨਾਲ ਚੀਪ ਜਿਹੀ ਆਈ, ਫੇਰ ਜੇ ਜੇ ਆਈ ਹੈ ਨਾ ਉਹ ਨੱਕ ਨਾਲ ਹੀ ਰਹਿ ਗਏ, ਫੇਰ ਐ ਜੇ ਕਰਕੇ ਇਹਨੇ ਪੂਰੀ ਸਿੱਟੀ।
ਉੱਦਾਂ ਹੀ ਕਰਦਾ ਆ।
ਉਹਨੂੰ ਚੁੰਨੀ
ਮੇਰੀ ਚੁੰਨੀ ਫੜਾ
ਹੈ ਫੇਰ ਫੇਰ ਕਹਿੰਦੀ ਮੰਮੀ ਕੱਢਿਆ ਨਾ ਤੁਸੀਂ ਭੈਣ ਚੋ ਅੱਧੇ ਪਿੰਡ 'ਚ ਪਤਾ ਲਗਾ ਦਿੰਦੇ ਉਹਨਾਂ ਬਲੈਤੀਏ ਆਇਆ।
ਨਾਲ ਫੀਲਿੰਗ ਆਉਣ ਲੱਗ ਪਈ ਮਾਸੀ ਨੂੰ, ਉਹ ਮਾਸੀ ਦੇਖ।
ਮੇਰੀ ਚੁੰਨੀ। ਮੈਂ ਇੱਥੇ ਮੈਂ ਮੈਂ ਪਾਉਣਾ ਵੀ ਨਹੀਂ ਸੂਟ।
ਐ
ਹੋਰ ਲੈ ਜਾ।
ਨਹੀਂ ਨਹੀਂ, ਚੱਲ ਉੱਦਾਂ ਹੀ।
ਜਿਹਾ ਕਰਕੇ ਨਾ ਐ ਫੇਰ ਵੇਅਰ ਪੁੱਟਾ ਪਤਾ ਟਿਸ਼ੂ ਪੇਪਰ, ਮੈਂ ਕਿਹਾ ਹੱਥ 'ਚ ਰੱਖ ਕੇ your property responsibility your.
ਕਿਹਦੀ ਕਿੱਦਾਂ?
ਫੇਰ ਮੇਰੇ ਮੂੰਹ ਵੱਲ ਦੇਖੇ।